ਕਿਸ ਤਾਂ ਦੀ ਰਹਿਨ ਵਾਲੀਓ ਕਿਸ ਤਾਂ ਦੇ ਨਿਰਦੇਸ਼ ਕਰੀ ਤੇ ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਿਵਲ ਡਿਫੈਂਸ ਡ੍ਰਿਲ ਦੇ ਅੰਡਰ ਅਸੀਂ ਅੱਜ ਮੌਕ ਡ੍ਰਿਲ ਕਰਨ ਜਾ ਰਹੇ ਹਾਂ ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ ਐਨਡੀਆਰਫ ਆਉਂਦਾ ਹੈ ਹੋਮ ਗਾਰਡਸ ਆਉਂਦਾ ਹੈ ਐਨਸੀਸੀ ਆਉਂਦਾ ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ ਮੌਕ ਡ੍ਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ ਇੱਕ ਡ੍ਰਿਲਿਕ ਪ੍ਰੈਕਟਿਸ ਕਰਾਂਗੇ ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕ੍ਰੇਤ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਸਾहित ਇਹ ਸਾਰੀਆਂ ਡ੍ਰਿਲਸ ਕਰਦੇ ਹਾਂ ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡ੍ਰਿਲ ਹੈ ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ ਫਰੀਦਕੋਟ ਦੇਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਸ ਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ ਤੇ ਇਹ ਜਿਹੜੀ ਮੌਕ ਡ੍ਰਿਲ ਹੈ ਅਸੀਂ ਕੋਟਕਪੂਰਾ ਦੇ ਵਿਚ ਕਰਨ ਜਾ ਰਹੇ ਆ ਜਿਹਦੇ ਵਿੱਚ ਸਾਡਾ ਮ्युनਿਸਪਲ ਕਮੇਟੀ ਦਾ ਦਫਤਰ ਹੈ ਉੱਥੇ ਅਸੀਂ ਇਹ ਡ੍ਰਿਲ ਕਰਾਂਗੇ ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ ਉਹ ਵੀ ਕੋਟਪੂਰਾ ਦੇ ਵਿਖੇ ਹੈ ਇਸ ਦੇ ਵਿੱਚ ਜਿੰਨੀਆਂ ਸਾਡੀਆਂ ਐਨ ਜੀਓਸ ਹੈਗੀਆਂ ਨੇ ਉਹ ਵੀ ਪਾਰਟਿਸਪੇਟ ਕਰਨਗੀਆਂ ਤਾਂਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਅਨਸੁਖਾਵੀ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ ਤੇ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਇੱਕ ਹਿੱਸਾ ਹੈ ਪਿੰਕੋ ਜਿਹੇ ਅੰਦਰ ਜਾਂ ਫਿਰ ਕੋਸ਼ਟ ਸ਼ਹਿਰ ਦੇ ਅੰਦਰ ਕਿਹੜੇ ਕਿਹੜੇ ਏਰੀਆ ਜਿੱਥੇ ਪਾਪਰ ਹੋਏਗੀ ਪਰ ਇੱਕ ਬਲੈਕਆਊਟ ਨੂੰ ਲੈ ਕੇ ਕਿੰਨਾ ਟਾਈਮ ਮਿਲੇਗੀ ਜਿਹੜੀ ਮੌਕ ਡ੍ਰਿਲ ਹੈ ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ ਜਿਸ ਤਰ੍ਹਾਂ ਕੀ ਮੈਂ ਤੁਹਾਨੂੰ ਦੱਸਿਆ ਬਲੈਕਆਊਟ ਅਸੀਂ ਆਪਣੇ ਕਿੰਨਾ ਸਿਟੀਆਂ ਦੇ ਵਿੱਚ ਕਰਾਂਗੇ ਫਰੀਦਕੋਟ ਦੇ ਵਿੱਚ ਜੈਤੋਂ ਐਂਡ ਕੋਟਕਪੁਰਾ ਦੇ ਵਿੱਚ ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ ਕੁਝ ਸੀਮਿਤ ਕਾਲੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕਆਊਟ ਅਸੀਂ ਕਰਾਂਗੇ ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਨੀ ਆ ਜਿਸ ਤਰ੍ਹਾਂ ਕੋਟਕਪੁਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ ਚਾਤਰੀ ਮਾਰਕੀਟ ਗੁਰਦੁਆਰਾ ਬਾਜ਼ਾਰ ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ ਇੱਕ ਕੋਟਕਪੁਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕਆਊਟ ਕਰਾਂਗੇ ਜੈਤੋਂ ਦੇ ਵਿੱਚ ਰਾਮਲੀਲਾ ਗਰਾਊਂਡ ਐ ਸੈਂਟਰਲ ਪਾਰਕ ਪਈ ਜਾਂਦਾ ਹੈਗਾ ਸਿਟੀ ਦਾ ਤਾਂ ਉਥੇ ਬਲੈਕਆਊਟ ਹੋਏਗਾ ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਲੋਨੀ ਔਰ ਭਾਨ ਸਿੰਘ ਕਲੋਨੀ ਜਿਹੜੇ ਦੋ ਇਲਾਕੇ ਨੇ ਇਹਨਾਂ ਦੇ ਵਿੱਚ ਅਸੀਂ ਬਲੈਕਆਊਟ ਕਰਾਂਗੇ 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਸੀ ਇਹ ਬਲੈਕਆਊਟ ਕਰਾਂਗੇ ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕਆਊਟ ਕਰਨਾ ਪੈਂਦਾ ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ ਕਿ ਨਹੀਂ ਵੈਟਰਨ ਲੋਕਾਂ ਸਿੱਤਾਂ ਦਾ ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ ਡੀਪੀਆਰ ਸਾਥ ਦੇ ਰਾਹੀਂ ਅਸੀਂ ਪੇਚ ਚੁੱਕੇ ਆ ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵਜਣਾ ਹੈਗਾ ਗ੍ਰੀਨ ਐਂਡ ਰੈਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ ਜੇ ਕੋਈ ਬਾਤ ਖੁੱਲੇ ਦੇ ਵਿੱਚ ਹੈਗੇ ਨੇ तो उसे वो उट सकते हैं जे अपनी दुकान के अंदर है तो टेबल के थले जा सकते हैं सब ने अपने अपने सुरक्षित स्थान के उ पहुंचना है जेडे कोई वहीकल्स ने उन्होंने अपन लाइटा भी उस समय ऑफ है। दिल्ली क्राइम नेशनल न्यूज़ नजर सफर